ਹਾਂਜੀ, ਅੱਜ ਆਪਾਂ gajjar ka halwa ਬਣਾਵਾਂਗੇ। ਉਹਦੇ ਵਾਸਤੇ ਨਾ ਆਪਾਂ ਇੱਕ ਲੀਟਰ ਦੁੱਧ ਲਿਆ ਗਾ। ਇਹ ਫੁੱਲ ਕਰੀਮ ਵਾਲਾ ਦੁੱਧ ਹੈਗਾ। ਇਹਨੂੰ ਆਪਾਂ ਪੱਕਣ ਵਾਸਤੇ ਧਰਤਾ। ਉਧਰ ਆਪਾਂ ਨੇ ਇੱਕ ਕਿਲੋ ਦੁੱਧ, ਇੱਕ ਕਿਲੋ ਹੀ ਆਪਾਂ ਗਾਜਰਾਂ ਲਵਾਂਗੇ। ਗਾਜਰਾਂ ਧੋ ਕੇ ਸਾਫ਼ ਕਰਕੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲੈਂਦੇ ਆ। ਆਪਾਂ ਗਾਜਰਾਂ ਲਈਆਂ ਨੇਗੀਆਂ, ਫਿਰ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ। ਹਾਂਜੀ, ਆ ਆਪਾਂ ਗਾਜਰਾਂ ਕੱਦੂਕਸ ਕਰ ਲੈਂਦੇ ਆ। ਹਾਂਜੀ, ਜਿਹੜਾ ਇਹਦਾ ਗਾਜਰ ਦਾ ਵਿਚਲਾ ਪਾਰਟ ਹੋਊ ਨਾ, ਆਪਾਂ ਉਹ ਨਹੀਂ ਕੱਦੂਕਸ ਕਰਨਾ, ਉਹਦੇ ਨਾਲ ਇਹ ਕੜੱਤਣ ਤੇ ਹੋ ਜਾਊਗਾ। ਹਾਂਜੀ, ਵਿਚਲਾ ਪੀਲਾ ਜਿਹਾ ਪੋਰਸ਼ਨ ਆਪਾਂ ਛੱਡ ਦੇਣਾ, ਸਾਈਡਾਂ ਤੋਂ ਇਸ ਤਰ੍ਹਾਂ ਕਰ ਲੈਣਾ। ਹਾਂਜੀ, ਸਰਦੀਆਂ 'ਚ ਗਾਜਰ ਬਹੁਤ ਆਈ ਆ। ਗਾਜਰ ਅੱਖਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਹਾਂਜੀ, ਆਹ ਆਪਾਂ ਨਾ ਪੰਜ ਛੇ ਇਲਾਇਚੀਆਂ ਦੇ ਬੀਜ ਕੱਢ ਲਏ, ਇਕੱਲੇ ਬੀਜ ਵੀ ਲੈਣੇ ਆ। ਹੁਣ ਇਹਨਾਂ ਨੂੰ ਆਪਾਂ ਕੁੱਟ ਕੇ ਨਾ ਜਿਹੜਾ ਆਪਾਂ ਦੁੱਧ ਰੱਖਿਆ ਆਪਾਂ ਉਹ 'ਚ ਪਾ ਦਾਂਗੇ। ਹਾਂਜੀ, ਆਪਾਂ ਇਲਾਇਚੀਆਂ ਕੁੱਟ ਕੇ ਪੀਸ ਲਈਆਂ, ਹੁਣ ਇਹਨਾਂ ਨੂੰ ਆਪਾਂ ਦੁੱਧ 'ਚ ਪਾ ਦਿੰਦੇ ਹਾਂ। ਆਹ ਦੇਖੋ, ਆਪਣਾ ਦੁੱਧ ਨੂੰ ਉਬਾਲਾ ਆ ਰਿਹਾ। ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਵੀ ਥੱਲੇ ਨਾ ਲੱਗ ਜਾਵੇ। ਹਾਂਜੀ, ਆ ਜਿਹੜੀਆਂ ਆਪਾਂ ਗਾਜਰਾਂ ਲਈਆਂ ਤੀ, ਆ ਆਪਾਂ ਉਹਨਾਂ ਦਾ ਕੱਦੂਕਸ ਕਰ ਲਿਆ। ਇਹ ਹਜੇ ਆਪਾਂ ਥੋੜ੍ਹਾ ਜਿਹਾ ਦੁੱਧ ਜਦੋਂ ਹੋਰ ਘੱਟ ਗਿਆ ਨਾ, ਅੱਧਾ ਕੁ ਕਿਲੋ ਦੁੱਧ ਰਹਿ ਗਿਆ, ਫਿਰ ਆਪਾਂ ਉਹਦੇ ਵਿੱਚ ਗਾਜਰਾਂ ਪਾਵਾਂਗੇ। ਹਾਂਜੀ, ਅੱਜ ਆਪਣਾ ਦੁੱਧ ਅੱਧਾ ਰਹਿ ਗਿਆ। ਹੁਣ ਇਹ 'ਚ ਆਪਾਂ ਨਾ ਥੋੜ੍ਹੀ ਥੋੜ੍ਹੀ ਕਰਕੇ ਗਾਜਰਾਂ ਪਾ ਦਿੰਦੇ ਹਾਂ, ਜਿਹੜੀਆਂ ਆਪਾਂ ਕੱਦੂਕਸ ਕੀਤੀਆਂ ਨੇ। ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਰਹਾਂਗੇ।
ਆਪਣਾ ਖੋਆ ਅੱਧਾ ਬਣ ਚੁੱਕਿਆ ਤੀ। ਜਦੋਂ ਦੁੱਧ ਅੱਧਾ ਰਹਿ ਗਿਆ ਤੀ ਨਾ ਕਿਲੋ ਤੋਂ, ਆਪਾਂ ਫੇਰ ਗਾਜਰਾਂ ਪਾਈਆਂ ਨੇ। ਹਾਂਜੀ, ਹੁਣ ਇਹਨੂੰ ਆਪਾਂ ਅੱਧਾ ਘੰਟਾ ਫੇਰ ਘੱਟ ਅੱਗ ਤੇ ਪਕਾਵਾਂਗੇ। ਹਾਂਜੀ, ਹੁਣ ਆਪਣੀਆਂ ਗਾਜਰਾਂ ਪੱਕਣ ਲੱਗ ਗਈਆਂ। ਗਾਜਰਾਂ ਨੇ ਸਾ ਜਦੋਂ ਗਾਜਰਾਂ ਦਾ ਸਾਰਾ ਪਾਣੀ ਉੱਡ ਗਿਆ, ਖੁਸ਼ਕ ਹੋ ਗਿਆ ਨਾ, ਫਿਰ ਇਹ 'ਚ ਆਪਾਂ ਚੀਨੀ ਪਾ ਦਾਂਗੇ। ਹਾਂਜੀ, ਇਹ ਨਾ ਹੁਣ ਥੋੜ੍ਹਾ ਥੋੜ੍ਹਾ ਗਾੜਾ ਹੋਣ ਲੱਗ ਗਿਆ। ਇਹਦੇ 'ਚ ਆਪਾਂ ਇੰਨਾ ਸਾਰਾ ਦੇਸੀ ਘਿਓ ਪਾ ਦਾਂਗੇ। ਫਿਰ ਕੜਾਹੀ ਛੱਡ ਦੂ ਹੌਲੀ ਹੌਲੀ। ਹੁਣ ਤੁਸੀਂ ਦੇਖ ਲਓ। ਹਾਂਜੀ, ਆ ਦੇਖ ਲਓ ਤੁਸੀਂ ਹਨਾ, ਹਲਵਾ ਬਣ ਕੇ ਆਪਣਾ ਤਿਆਰ ਆ। ਹੁਣ ਇਹਦੇ 'ਚ ਆਪਾਂ ਚੀਨੀ ਪਾਵਾਂਗੇ। ਜੇ ਆਪਾਂ ਨਾ ਗਾਜਰਾਂ ਅਲੱਗ ਤੋਂ ਭੁੰਨ ਕੇ ਪਾਉਂਦੇ ਤਾਂ ਗਾਜਰਾਂ ਦਾ ਕਲਰ ਹੋਰ ਹੋ ਜਾਣਾ ਸੀ। ਹੁਣ ਤੁਹਾਨੂੰ ਦਿਖਦਾ ਹੋਊਗਾ ਹਨਾ ਵੀ ਆਪਣਾ ਗਾਜਰਾਂ ਦਾ ਰੰਗ ਲਾਲ ਹੀ ਪਿਆ ਗਾ। ਹੁਣ ਚਾਹੁੰਦੇ ਤਾਂ ਆਪਾਂ ਚਾਹੇ ਵੀ ਇੱਕ ਪਾਸੇ ਪਹਿਲਾਂ ਗਾਜਰਾਂ ਪਕਾ ਲੈਂਦੇ, ਇੱਕ ਪਾਸੇ ਦੁੱਧ ਬਣ ਜਾਂਦਾ, ਆਪਾਂ ਉਵੇਂ ਵੀ ਬਣਾ ਸਕਦੇ ਸੀ। ਹੁਣ ਇਹ 'ਚ ਆਪਾਂ ਚੀਨੀ ਪਾਵਾਂਗੇ। ਦੇਖ ਲਓ ਤੁਸੀਂ, ਜਮਾਂ ਇਹ ਥਿੱਕ ਹੋ ਗਿਆ, ਬਿਲਕੁਲ ਵੀ ਦੁੱਧ ਨਹੀਂ, ਕੁਛ ਨਹੀਂ, ਇਹ ਬਿਲਕੁਲ ਸੁੱਕ ਚੁੱਕਿਆ। ਇਹ ਕੜਾਹੀ ਛੱਡਣ ਲੱਗ ਗਿਆ। ਹਾਂਜੀ, ਆਪਾਂ ਦਸ ਪੰਦਰਾਂ ਬਦਾਮ ਲਏ ਨੇ, ਇਹਨਾਂ ਨੂੰ ਆਪਾਂ ਟੁਕੜਿਆਂ 'ਚ ਕੱਟ ਲਾਂਗੇ। ਹਾਂਜੀ, ਆਪਣਾ ਹਲਵਾ ਤਿਆਰ ਆ। ਇਹ 'ਚ ਨਾ ਆਪਾਂ ਆਹ ਦੋ ਕੌਲੀਆਂ ਹੁਣ ਚੀਨੀ ਦੀਆਂ ਪਾ ਦਾਂਗੇ। ਆਪਾਂ ਚੀਨੀ ਥੋੜ੍ਹੀ ਜਿਹੀ ਘੱਟ ਰੱਖਾਂਗੇ, ਡੇਢ ਕੌਲੀ ਬਹੁਤ ਆ, ਕਿਉਂਕਿ ਗਾਜਰਾਂ ਵੀ ਮਿੱਠੀਆਂ ਨੇ, ਦੁੱਧ ਵੀ ਮਿੱਠਾ। ਜਿੰਨਾ ਕੁ ਚਿਰ 'ਚ ਆਪਣੀ ਹੈ ਨਾ ਆਹ ਚੀਨੀ ਰਲ ਰਲਦੀ ਹੈ ਇਹਦੇ 'ਚ, ਓਨਾ ਚਿਰ 'ਚ ਆਪਾਂ ਡਰਾਈ ਫਰੂਟ ਤਿਆਰ ਕਰ ਲੈਂਦੇ ਹਾਂ।
ਹਾਂਜੀ, ਆਪਾਂ ਇੱਕ ਕੌਲੀ ਲੈ ਲਾਂਗੇ, ਗੈਸ ਬਿਲਕੁਲ ਘੱਟ ਕਰਤਾ। ਉਹ 'ਚ ਆਪਾਂ ਇੱਕ ਚਮਚਾ, ਡੇਢ ਕੁ ਚਮਚਾ ਘਿਓ ਦਾ ਪਾ ਲਾਂਗੇ। ਹਾਂਜੀ, ਆਪਾਂ ਦੇਸੀ ਘਿਓ ਲੈਣਾ ਤੁਸੀਂ ਨੇ। ਹਾਂਜੀ, ਇੰਨਾ ਕੁ ਘਿਓ ਪਾ ਕੇ ਜਦੋਂ ਘਿਓ ਬਿਲਕੁਲ ਗਰਮ ਹੋ ਗਿਆ, ਜਿਹੜੇ ਆਪਾਂ ਬਦਾਮ ਕੱਟੇ ਨੇ ਨਾ, ਉਹ ਆਪਾਂ ਘਿਓ 'ਚ ਰੋਸਟਡ ਕਰ ਲਾਂਗੇ। ਹਾਂਜੀ, ਮੈਂ ਪਿਸਤਾ ਕੁਛ ਹੋਰ ਪਾਇਆ ਨਹੀਂ ਹੈਗਾ ਕਿਉਂਕਿ ਜਵਾਕ ਖਾਂਦੇ ਨਹੀਂ ਹੈਗੇ। ਤੁਸੀਂ ਇਹ 'ਚ ਪਿਸਤਾ, ਦਾਖਾ ਕੁਛ ਵੀ ਪਾ ਸਕਦੇ ਹੋ। ਉਹ ਕਹਿੰਦੇ ਬਸ ਵੀ ਇਕੱਲੇ ਬਦਾਮ ਪਾਇਓ, ਤਾਂ ਕਰਕੇ ਫਿਰ ਮੈਂ ਇਕੱਲੇ ਬਦਾਮ ਪਾਤੇ। ਇਹਨੂੰ ਆਪਾਂ ਥੋੜ੍ਹਾ ਚਿਰ ਭੁੰਨ ਲਾਂਗੇ। ਹਾਂਜੀ, ਆਪਾਂ ਬਦਾਮ ਭੁੰਨ ਲਏ, ਇਹ ਆਪਾਂ ਹਲਵੇ 'ਚ ਪਾ ਦਾਂਗੇ। ਹਾਂਜੀ, ਆਪਣਾ gajjar ka halwa ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਟੇਸਟ ਕਰਕੇ ਦੇਖਦੇ ਹਾਂ ਵੀ ਬਹੁਤ ਵਧੀਆ ਬਣਿਆ ਹੋਇਆ, ਜੋ ਇੰਨੀ ਵਧੀਆ ਖੁਸ਼ਬੂ ਆ ਰਹੀ ਆ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਦੱਸਿਓ ਵੀ ਹਲਵਾ ਤੁਸੀਂ ਵੀ ਬਣਾਇਓ ਘਰੇ ਵੀ ਕਿਸ ਤਰ੍ਹਾਂ ਦਾ ਬਣਿਆ। ਧੰਨਵਾਦ ਜੀ।